ਜੀ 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 ਜ ਸ਼੍ਰੀ ਅਰਵਿੰਦ ਕੇਚਰੀਵਾਲ ਜੀ ਦੇ ਦਸ਼ਾ ਨਿਰਦੇਸ਼ਾਂ ਦੇ ਹਸਾਰ ਨਾਲ ਚੱਲ ਰਹੀ ਹੈ ਉਹਦੇ ਚੱਲਦੇ ਹੋਏ ਸਾਡਾ ਟੀਚਾ ਹੈ ਜਿਹੜਾ ਅਸੀਂ ਪਿੱਛੇ ਜਿਹਨੂੰ ਇਸ ਵਾਰ ਬਜਟ ਦੇ ਵਿੱਚ ਅਸੀਂ ਅਨਾਉਂਸ ਕੀਤਾ ਸੀ ਕਿ ਅਸੀਂ ਪਿੰਡਾਂ ਦੇ ਵਿੱਚ ਕਾਇਆਕਲਪ ਕਰਨ ਦੇ ਲਈ ਪਿੰਡਾਂ ਦੀ ਕਾਇਆਕਲਪ ਕਰਨ ਦੇ ਲਈ ਨੌਜਵਾਨੀ ਨੂੰ ਨਸ਼ਿਆਂ ਤੋਂ ਮੋੜਾ ਕੱਟ ਕੇ ਖੇਡ ਮੈਦਾਨਾਂ 'ਚ ਦਿਹਾਣ ਦੇ ਲਈ ਅਸੀਂ ਜਿਹੜੇ ਖੇਡ ਦੇ ਮੈਦਾਨ ਇੱਕ ਨੰਬਰ ਦੇ ਟਾਪ ਕੁਆਲਿਟੀ ਦੇ ਖੇਡ ਦੇ ਮੈਦਾਨ ਬਣਾ ਕੇ ਤਿਆਰ ਕਰਾਂਗੇ ਤੇ ਨਾਲ ਜਿਹੜਾ ਪਿੰਡਾਂ ਦੀ ਜਿਹੜੀ ਬੁਨਿਆਦੀ ਢਾਂਚੇ ਜਿਹਦੇ ਚ ਪਿੰਡਾਂ ਦੇ ਛੱਪੜ ਆ ਜਾਂਦੇ ਨੇ ਵੀ ਛੱਪੜਾਂ ਦੀ ਸਫਾਈ ਕਰਾਂਗੇ ਉਹਨਾਂ ਦੀ ਡੀਵਾਟਰਿੰਗ ਕਰਾਂਗੇ ਪਹਿਲਾਂ ਪਾਣੀ ਕਢਾਵਾਂਗੇ ਛੱਪੜਾਂ ਦਾ ਗੰਦਾ ਪਾਣੀ ਫਿਰ ਉਸ ਤੋਂ ਬਾਅਦ ਉਹਦੇ ਵਿੱਚੋਂ ਅਸੀਂ ਡੀਸੇਲਟਿੰਗ ਉਹਨਾਂ ਦੇ ਵਿੱਚੋਂ ਗਾਰ ਕਢਾਵਾਂਗੇ ਫਿਰ ਉਹਦੇ ਅਸੀਂ ਉਹਨੂੰ ਜਾਂ ਸਕੁਅਰ ਜਾਂ ਰੈਕਟੈਂਗੂਲਰ ਸ਼ੇਪ ਦੇ ਵਿੱਚ ਬਣਾਵਾਂਗੇ ਤੇ ਬਣਾਉਣ ਤੋਂ ਬਾਅਦ ਉਹ ਛੱਪੜਾਂ ਦੇ ਵਿੱਚ ਉਹਨਾਂ ਦੇ ਸੈਂਪਲ ਟੈਸਟ ਲੈ ਕੇ ਜੇਕਰ ਉਹਦਾ ਪਾਣੀ ਹੈ ਜਿਹੜਾ ਐਜ਼ ਪਰ ਨੋਰਮਸ ਹੈ ਤਾਂ ਠੀਕ ਹੈ ਜੇਕਰ ਉਹਦਾ ਪਾਣੀ ਦੇ ਵਿੱਚ ਸਾਨੂੰ ਇਸ ਤਰ੍ਹਾਂ ਦਾ ਕੋਈ ਐਗਰੀਕਲਚਰ ਨੋਰਮਸ ਹਸਰਨਾ ਨਹੀਂ ਹੈਗਾ ਸੈਟੀਸਫਾਈਡ ਨਹੀਂ ਤਾਂ ਫਿਰ ਅਸੀਂ ਉੱਥੇ ਸੀਚੇਵਾਲ ਥਾਪਰ ਮਾਡਲ ਬਣਾ ਕੇ ਉਹ ਪਾਣੀ ਨੂੰ ਟ੍ਰੀਟ ਕਰਕੇ ਫਿਰ ਉਹਦੇ ਅੱਗੇ ਅਸੀਂ ਜਿਹੜਾ ਪ੍ਰੋਜੈਕਟ ਹੈ ਕੰਪਲੀਟ ਕਰਾਂਗੇ ਉਸ ਦੇ ਚੱਲਦੇ ਹੋਏ ਮੇਰਾ ਫਰਜ਼ ਬਣਦਾ ਕਿਉਂਕਿ ਇਹ ਸਾਰਾ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਰੂਰਲ ਡਿਵੈਲਪਮੈਂਟ ਤੇ ਪੰਚਾਇਤੀ ਰਾਜ ਦੇ ਵਿੱਚੋਂ ਕਰ ਰਹੇ ਹਾਂ ਸੋ ਇਸ ਕਰਕੇ ਰੂਰਲ ਡਵੈਲਪਮੈਂਟ ਪੰਚਾਇਤੀ ਰਾਜ ਡਿਪਾਰਟਮੈਂਟ ਦੀ ਸੇਵਾ ਕਰਨ ਦਾ ਮੌਕਾ ਜੋ ਮੈਨੂੰ ਦਿੱਤਾ ਪੰਜਾਬ ਸਰਕਾਰ ਨੇ ਸੋ ਮੈਂ ਉਹਦੇ ਚੱਲਦੇ ਅੱਜ ਉਰੇ ਵੱਖ-ਵੱਖ ਹਰ ਹਫ਼ਤੇ ਮੈਂ ਕਿਸੇ ਨਾ ਕਿਸੇ ਏਰੀਆ ਦੇ ਵਿੱਚ ਰੈਂਡਮਲੀ ਜਾਂਦਾ ਰਹਣਾ ਤੇ ਮੈਂ ਜਾ ਕੇ ਉੱਥੇ ਚੈੱਕ ਕਰਦਾ ਰਹਣਾ ਵੀ ਪਿੰਡਾਂ ਦੇ ਵਿੱਚ ਜਿਹੜਾ ਛੱਪੜਾਂ ਦਾ ਕੰਮ ਠੀਕ ਚੱਲ ਰਿਹਾ ਪਾਰਕਾਂ ਦਾ ਕੰਮ ਕਿਹਾ ਠੀਕ ਚੱਲਦਾ ਪਲੇਗ੍ਰਾਉਂਡਾਂ ਦਾ ਤਾਂ ਉਹ ਅੱਜ ਆਪਾਂ ਇਹ ਖিজਰਗੜ੍ਹ ਪਿੰਡ ਦੇ ਵਿੱਚ ਆਈਆਂ ਤੇ ਖিজਰਗੜ੍ਹ ਚ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਉਹ ਵੱਟੀਆਂ-ਵੱਟੀਆਂ ਤੁਸੀਂ ਝਾੜੀਆਂ ਦੇਖ ਸਕਦੇ ਹੋ ਇਹ ਐਡੀਆਂ-ਐਡੀਆਂ ਝਾੜੀਆਂ ਖੜੀਆਂ ਹੁੰਦੀਆਂ ਸੀ ਉਰੇ ਇਸ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ ਐਵੇਂ ਝਾੜੀਆਂ ਸਿਗੀਆਂ 20-20 ਫੁੱਟ 15-15 ਫੁੱਟ ਉੱਚੀਆਂ ਸਿਗੀਆਂ ਤੇ ਇਸ ਪਿੰਡ ਦੇ ਵਿੱਚ ਪਲੇਗ੍ਰਾਉਂਡ ਦੀ ਜ਼ਰੂਰਤ ਬਹੁਤ ਸੀ ਸੋ ਅਸੀਂ ਇਹ ਪ੍ਰੋਜੈਕਟ ਹੈ ਜਿਹੜਾ ਲਗਭਗ 1 ਸਾਲ ਚ ਕੰਪਲੀਟ ਕੀਤਾ ਆ ਆ 6 ਮਹੀਨੇ ਤੱਕ ਅਸੀਂ ਬਾਹਰ ਫੁੱਟ ਲੈਵਲ ਤੇ ਕੰਮ ਕੀਤਾ ਇਹਦਾ ਪਲੇਗ੍ਰਾਉਂਡ ਦਾ ਉਸੇ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਲਗਭਗ 4 ਕੀਲੇ ਦੇ ਵਿੱਚ ਇਸ ਪਿੰਡ ਦੇ ਵਿੱਚ ਇਹ ਪਲੇਗ੍ਰਾਉਂਡ ਬਣ ਕੇ ਤਿਆਰ ਹੋਇਆ ਜਿਹਦੇ ਵਿੱਚ ਬਿਲਕੁਲ ਐਨ ਦੇਖੋ ਲੈਵਲਿੰਗ ਕੀਤੀ ਹੋਈ ਹੈ ਬੜੀ ਡੱਕਰ ਮਿੱਟੀ ਹੈ ਨ ਬਣ ਚੁੱਕੀ ਹੈ ਇਹ ਇਹਦੇ ਵਿੱਚ ਜਿਹੜੀ ਆਹ ਸਾਈਡ ਦੇ ਉੱਤੇ ਤੁਸੀਂ ਆਹ ਦੇਖਦੇ ਹੋ ਵਾਕਿੰਗ ਟਰੈਕ ਦੇਖਦੇ ਹੋ ਇਹ ਵਾਕਿੰਗ ਟਰੈਕ ਇੰਟਰਲੋਕਿੰਗ ਟਾਈਲ ਦਾ ਬਣਿਆ ਹੁਣ ਇਹਦੇ ਵਿੱਚ ਅਸੀਂ ਕਿਉਂਕਿ ਹੁਣ ਮੌਸਮ ਆ ਗਿਆ ਘਾਹ ਲੱਗਣ ਦਾ ਅੱਗੇ ਬਰਸਾਤ ਆ ਜਾਣੀ ਹੈ ਤੇ ਹੁਣ ਅਸੀਂ ਇਹਦੇ 'ਚ ਬਰਸਾਤਾਂ ਦੇ ਵਿੱਚ ਉਹ ਘਾਹ ਲਾਵਾਂਗੇ ਪੂਰਾ ਇੱਕਦਮ ਵਧੀਆ ਵਾਲਾ ਘਾਹ ਲਾਵਾਂਗੇ ਤੇ ਇਹਦੇ 'ਚ ਜਿਸ ਕਿਸਮ ਦੀ ਵੀ ਉਰੇ ਖੇਡ ਦੀ ਜ਼ਰੂਰਤ ਹੈ ਮੰਨਦੇ ਨੇ ਇਸ ਪਿੰਡ ਦੀ ਡਿਮਾਂਡ ਜੋ ਵੀ ਹੋਊਏ ਬਾਲੀਵਾਲ ਖੇਲਣਾ ਚਾਹੁੰਦੇ ਨੇ ਫੁੱਟਬਾਲ ਖੇਲਣਾ ਚਾਹੁੰਦੇ ਨੇ ਉਹਦੇ ਇਹ ਚਾਹੁੰਦੇ ਨੇ ਕਿ ਅਸੀਂ ਬੈਡਮਿੰਟਨ ਖੇਲਣੀ ਹੈ ਜਿਸ ਤਰ੍ਹਾਂ ਦੀ ਵੀ ਇਹ ਕਹਿਣਗੇ ਉਸ ਤਰ੍ਹਾਂ ਦਾ ਜਾਨੀ ਕਿ ਅਸੀਂ ਉਹਰੇ ਕੋਟ ਬਣਾ ਕੇ ਅੰਦਰ ਇਹਦੇ ਉਸ ਤਰ੍ਹਾਂ ਦੀ ਅਸੀਂ ਇਹਨਾਂ ਨੂੰ ਫੈਸਿਲਿਟੀ ਪ੍ਰੋਵਾਈਡ ਕਰਾਵਾਂਗੇ ਭਗਵੰਤਮਾਨ ਸਰਕਾਰ ਦਾ ਇੱਕ ਉਦੇਸ਼ ਹੈ ਕਿ ਇਹ ਇੱਕ ਖੇਜਰਗੜ ਦੀ ਗੱਲ ਨਹੀਂ ਖੇਜਰਗੜ ਤਾਂ ਉਹਨਾਂ ਚੋਂ ਇੱਕ ਹੈ ਅਸੀਂ 13236 ਪੰਚਾਇਤਾਂ ਨੇ ਅਸੀਂ ਸਾਰੀਆਂ ਪੰਚਾਇਤਾਂ ਦੇ ਵਿੱਚ ਜਿੰਨੇ ਪਿੰਡ ਨੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਇਸੇ ਤਰੀਕੇ ਨਾਲ ਕੰਮ ਚਾਲੂ ਕੀਤਾ ਹੋਇਆ ਹੈ ਹਰੇਕ ਟੋਬੇ ਦੇ ਹਰੇਕ ਪੰਚਾਇਤ ਦੇ ਵਿੱਚ ਜਿੱਥੇ ਪਿੰਡ ਹੈ ਉੱਥੇ ਜਿੰਨੇ ਵੀ ਟੋਬੇ ਨੇ ਸਾਰੇ ਪਿੰਡਾਂ ਦੇ ਵਿੱਚੋਂ ਅਸੀਂ ਟੋਬਿਆਂ ਦਾ ਪਾਣੀ ਸਾਫ਼ ਕਰਾ ਰਹੇ ਹਾਂ ਕੰਮ ਚੱਲ ਚੁੱਕਿਆ ਹੈ ਉਹਦੇ ਚੋ ਜੇ ਮੈਂ ਹੁਣ ਤੁਹਾਨੂੰ ਥੋੜਾ ਜਿਹਾ ਇੱਕ ਇਹਦੇ ਤੇ ਡੇਟਾ ਵੀ ਦੇਣਾ ਚਾਹੁੰਦਾ ਹਾਂ ਹੁਣ ਤੱਕ ਜਿਹੜੀਆਂ ਸਾਡੇ ਕੋਲ ਫੀਲਡ ਤੋਂ ਵਿੱਚੋਂ ਰਿਪੋਰਟਾਂ ਆਈਆਂ ਉਹਦੇ ਅਨੁਸਾਰ 1587 ਛਪਣਾ ਦਾ ਜਿਹੜਾ ਪਾਣੀ ਹੈ 1587 ਛੱਪੜਾਂ ਦਾ ਪਾਣੀ ਮੁਕੰਮਲ ਤੌਰ ਤੇ ਕੰਪਲੀਟ ਤੌਰ ਤੇ ਅਸੀਂ ਜਿਹੜੇ ਇਹ ਡੀਵਾਟਰਿੰਗ ਕਰਾਤੀ ਖਾਲੀ ਕਰਾਤਾ ਤੇ 4408 ਛੱਪੜਾਂ ਦਾ ਜਿਹੜਾ ਕੰਮ ਹੈ ਉਹ ਦਿਨ ਰਾਤ ਚੱਲ ਰਿਹਾ ਉਹਦੇ ਅਸੀਂ ਸਫਾਈ ਕਰਾ ਰਹੇ ਹਾਂ ਜਿਹੜਾ ਕਿ 30 ਮਈ 2025 ਤੱਕ ਮਤਲਬ ਕਿ ਅੱਜ ਤੋਂ 15 ਦਿਨ ਦੇ ਵਿੱਚ ਵਿੱਚ ਅਸੀਂ ਇਹ ਕੋਸ਼ਿਸ਼ ਕਰਾਂਗੇ ਸਾਡਾ ਟੀਚਾ ਕਿ ਅਸੀਂ 30 ਮਈ ਤੋਂ 2 4 5 ਦਿਨ ਉੱਤੇ ਥੱਲੇ ਹੋ ਸਕਦੇ ਨੇ ਅਸੀਂ ਇਹ ਜਿਹੜੇ ਰਣੀ ਕਹਿਣ ਦਾ ਭਾਵ 100 ਪਰਸੈਂਟ ਜਿਹੜੀ ਕਿ ਪਾਣੀ ਹੈ ਜਿਹੜਾ ਛੱਪਣਾ ਦਾ ਇਹ ਇੱਕ ਵਾਰ ਸਾਰੇ ਦਾ ਸਾਰਾ ਇਹਨੂੰ ਡਰੇਨ ਕਰਾ ਦੇਾਂਗੇ ਇਹਨੂੰ ਡੀਵਾਟਰਿੰਗ ਕਰਾ ਦੇਾਂਗੇ ਉਸ ਤੋਂ ਬਾਅਦ ਚੋ 515 ਛੱਪਣ ਦੇ ਜਿਹੜੇ ਟੋਟਲ 515 ਛੱਪਣਾਂ ਦੇ ਵਿੱਚ ਗਾਰ ਕੱਟਣ ਦਾ ਕੰਮ ਸਾਡਾ ਮੁਕੰਮਲ ਹੋ ਚੁੱਕਿਆ ਹੈ 515 ਛੱਪਣਾਂ ਚੋਂ ਗਾਰ ਕੱਟਣ ਦਾ ਕੰਮ ਮੁਕੰਮਲ ਹੋ ਚੁੱਕਿਆ ਤੇ 1901 ਛੱਪਣਾਂ ਦੇ ਵਿੱਚ ਗਾਰ ਕੱਟਣ ਦਾ ਜਿਹੜਾ ਕੰਮ ਹੈ ਸਾਡਾ ਉਹ ਦਿਨ ਰਾਤ ਜਣੀ ਕਿ ਇਸ ਸਮੇਂ ਚੱਲਣ ਲੱਗਿਆ ਹੋਇਆ ਤੇ ਅਸੀਂ ਇਹ ਵੀ ਜਿਹੜਾ ਗਾਰ ਕੱਟਣ ਦਾ ਜਿਹੜਾ ਕੰਮ ਹੈ ਇਹਦਾ ਇਹ ਵੀ ਅਸੀਂ ਬਹੁਤ ਜਲਦੀ ਜਣੀ ਕਿ ਬ੍ਰਿਧਨ ਸਪਰਾਈਬਡ ਟਾਈਮ ਸ਼ਡਿਊਲ ਦੇ ਵਿੱਚੋਂ ਅਸੀਂ ਇਹਨੂੰ ਕੰਪਲੀਟ ਕਰਾਵਾਂਗੇ ਤੇ ਸਾਡਾ ਇੱਕ ਟੀਚਾ ਹੋਰ ਹੈ ਕਿ 2025-26 ਜਿਹੜਾ ਸਾਡਾ ਇਹ ਸਾਲ ਹੈ ਇਹਦੇ ਵਿੱਚ ਅਸੀਂ 5000 5000 ਜਿਹੜੇ ਛੱਪੜ ਨੇ 5000 ਛੱਪੜ ਇਹਦੇ ਵਿੱਚ ਅਸੀਂ ਸੀਚੇਵਾਲ ਮਾਡਲ ਥਾਪਰ ਮਾਡਲ ਬਣਾਣੇ ਨੇ ਜਿਹੜੇ ਕਿ ਅਸੀਂ ਇਸ ਸਾਲ ਦੇ ਵਿੱਚ ਕੰਪਲੀਟ ਕਰਕੇ ਦੇਣੇ ਨੇ ਪਿੰਡਾਂ ਦੇ ਵਿੱਚ